ਔਰ ਇੱਕ ਛੋਟੀ ਜਿਹੀ ਨਿੱਕਰ ਪਾ ਕੇ ਤੁਸੀਂ ਮਾਂ ਕਾਲੀ ਦਾ ਸਰੂਪ ਜਦੋਂ ਧਾਰਨ ਕਰ ਰਹੇ ਹੋ ਔਰ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਕਰ ਰਹੇ ਹੋ, ਬਿਲਕੁਲ ਸ਼ਰਮ ਦੀ ਗੱਲ ਹੈ। ਮਾਫੀ ਹੱਲ ਨਹੀਂ ਹੈ। ਦੇਖੋ, ਫਿਰ ਉਹੀ ਚੀਜ਼ਾਂ ਰਵਾਇਤ ਚੱਲ ਰਹੀ ਹੈ। ਬਾਰ-ਬਾਰ ਇਹਨਾਂ ਨੂੰ ਕਿੰਨਾ ਕੁ ਮਾਫ ਕਰਨਾ, ਕਿਉਂਕਿ ਇਹਨਾਂ ਲੋਕਾਂ ਨੇ ਇੱਕ ਰਵਾਇਤ ਫੜ ਲਈ ਆਪਣੀ ਟੀਆਰਪੀ, ਆਪਣੇ ਵਿਊ ਕਰਕੇ ਕਿ ਸਾਡੇ ਵਿਊ ਵਧਣ, ਸਾਡੀ ਟੀਆਰਪੀ। ਇਹਨਾਂ ਨੂੰ ਪਤਾ ਹਿੰਦੂ ਬੜੇ ਸੌਫਟ ਹੈ, ਹਿੰਦੂਆਂ ਨੇ ਮਾਫ ਕਰ ਹੀ ਦੇਣਾ। ਦੱਸਦਾ, ਜਦੋਂ ਬੰਦਾ ਮਾਫੀ ਮੰਗਣ ਗਿਆ ਹੋਵੇ ਤਾਂ ਉਹਦੇ ਗਲਿਆਂ 'ਚ ਚੁੰਨੀਆਂ ਪੈਣ, ਉਹਦੇ ਗਲੇ 'ਚ ਹਾਰ ਪੈਣ। ਇੱਕ ਅਸੀਂ ਮਾਫੀ ਮੰਗਣ ਗਏ ਕਿ ਅਸੀਂ ਉਸ ਸਮਾਨੀ ਧੋਣ ਗਏ ਆ? ਇੱਕ ਲੇਡੀਜ਼, ਅਸੀਂ ਲੇਡੀਜ਼ ਦੇਖ ਕੇ ਕਹਿ ਰਹੇ, ਜੇ ਕਿਤੇ ਜੈਂਟਸ ਹੁੰਦਾ ਤਾਂ ਸ਼ਾਇਦ ਅਸੀਂ ਇਹਦਾ ਮੂੰਹ ਵੀ ਕਾਲਾ ਕਰ ਦੇਣਾ ਸੀ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ voice of Punjab. Social media influencer Armaan Malik ਦੀ ਪਤਨੀ ਪਾਇਲ ਮਲਿਕ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ। ਇਹ ਵੀਡੀਓ ਲਗਭਗ ਉਸਨੇ 3 ਮਹੀਨੇ ਪਹਿਲਾਂ ਬਣਾਈ ਸੀ, ਪਰ ਉਸ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਨੂੰ ਇਤਰਾਜ਼ ਹੈ। ਇਸ ਦੇ ਵਿੱਚ ਕਾਲੀ ਮਾਤਾ ਦਾ ਰੂਪ ਉਸਨੇ ਲਿੱਤਾ ਹੈ, ਜਿਸ ਨੂੰ ਲੈ ਕੇ ਕਾਫੀ ਹਿੰਦੂ ਸੰਗਠਨਾਂ ਨੇ ਇਤਰਾਜ਼ ਜਤਾਇਆ ਤੇ ਉਸ ਤੋਂ ਬਾਅਦ ਉਸਨੇ ਕੱਲ੍ਹ ਪਟਿਆਲਾ ਦੇ ਵਿੱਚ ਕਾਲੀ ਮਾਤਾ ਮੰਦਿਰ ਦੇ ਵਿੱਚ ਜਾ ਕੇ ਮਾਫੀ ਮੰਗ ਲਈ। ਲੇਕਿਨ ਇਸ ਨੂੰ ਲੈ ਕੇ ਸ਼ਿਵ ਸੈਨਾ ਲਾਇਨ ਦੇ ਪ੍ਰਧਾਨ ਬੰਟੀ ਥਾਪੜ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇਹ ਮਾਫੀ ਮਨਜ਼ੂਰ ਨਹੀਂ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਨੂੰ ਇਹ ਕਿਉਂ ਮਨਜ਼ੂਰ ਨਹੀਂ। ਸਭ ਤੋਂ ਪਹਿਲਾਂ ਪੁੱਛਦੇ ਹਾਂ ਕਿ ਕੀ ਸੀ ਇਤਰਾਜ਼। ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਚੈਨਲ ਦਾ ਜਿਹੜੇ ਲੋਕਾਂ ਨੂੰ ਸੱਚਾਈ ਦਿਖਾਉਂਦੇ ਆ ਪਹਿਲੇ ਤੇ, ਔਰ ਜਿਹੜੀ ਤੁਸੀਂ ਗੱਲ ਕਹੀ ਪਾਇਲ ਮਲਿਕ ਦੀ, ਕੀ ਇਤਰਾਜ਼ ਆ ਸਾਨੂੰ?
ਜੀ
ਦੇਖੋ, ਇੱਕ ਛੋਟੇ ਛੋਟੇ ਕੱਪੜੇ ਪਾ ਕੇ ਮਾਂ ਕਾਲੀ ਦਾ ਸਰੂਪ, ਜਿਹਨੂੰ ਲੱਖਾਂ ਕਰੋੜਾਂ ਲੋਕ ਇੱਕ ਸ਼ਕਤੀ ਦਾ ਪ੍ਰਤੀਕ ਕਹਿੰਦੇ ਆ, ਜਿਹਨੂੰ ਲੱਖਾਂ ਕਰੋੜਾਂ ਲੋਕ ਹਿੰਦੂਆਂ ਦੀ ਆਸਥਾ ਦਾ ਪ੍ਰਤੀਕ ਹੈ, ਹਿੰਦੂ ਪੂਜਦੇ ਆ, ਔਰ ਇੱਕ ਛੋਟੀ ਜਿਹੀ ਨਿੱਕਰ ਪਾ ਕੇ ਤੁਸੀਂ ਮਾਂ ਕਾਲੀ ਦਾ ਸਰੂਪ ਜਦੋਂ ਧਾਰਨ ਕਰ ਰਹੇ ਹੋ ਔਰ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਕਰ ਰਹੇ ਹੋ, ਬਿਲਕੁਲ ਸ਼ਰਮ ਦੀ ਗੱਲ ਹੈ।
ਜੀ ਜੀ।
ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਦੋ ਵਾਈਫ ਇੱਕ ਬੰਦੇ ਦੀ, ਭਾਵੇਂ ਤੁਸੀਂ 10 ਰਹੋ, ਸਾਨੂੰ ਉਹਨਾਂ ਕੋਈ ਇਤਰਾਜ਼ ਨਹੀਂ, ਲੇਕਿਨ ਸਾਡੇ ਧਰਮ ਨੂੰ, ਸਾਡੀ ਮਾਂ ਕਾਲੀ ਦੇ ਜੇ ਇੱਦਾਂ ਦਾ ਸਰੂਪ ਧਾਰਨ ਕਰੋਗੇ ਤਾਂ ਉਹਦੇ ਤੋਂ ਸਾਨੂੰ ਇਤਰਾਜ਼ ਹੈ। ਇਸ ਕਰਕੇ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਔਰ ਇਸ ਕਰਕੇ ਅਸੀਂ ਉਹਦੇ ਖਿਲਾਫ ਪਰਚੇ ਦੀ ਮੰਗ ਕਰ ਰਹੇ ਹਾਂ।
ਤੁਸੀਂ ਸ਼ਿਵ ਸੈਨਾ ਤੁਹਾਡੀ ਹੈਗੀ ਹੈ, ਹੋਰ ਵੀ ਕਈ ਸ਼ਿਵ ਸੈਨਾ ਹੈਗੀ ਹੈ, ਇਸ ਤੋਂ ਇਲਾਵਾ ਕਈ ਹੋਰ ਸੰਸਥਾਵਾਂ ਵੀ ਹੈ ਜਿਨ੍ਹਾਂ ਨੇ ਇਤਰਾਜ਼ ਜਤਾਇਆ ਸੀ। ਜਦੋਂ ਇਹ ਮਾਮਲਾ ਜ਼ਿਆਦਾ ਤੂਲ ਪਕੜ ਗਿਆ ਤੇ ਪਾਇਲ ਮਲਿਕ ਵੱਲੋਂ ਮਾਫੀ ਮੰਗ ਲਈ ਗਈ ਪਹਿਲਾਂ ਸੋਸ਼ਲ ਮੀਡੀਆ ਤੇ, ਉਸ ਤੋਂ ਬਾਅਦ ਉਹ ਬੀਤੇ ਦਿਨੀ ਪਟਿਆਲਾ ਦੇ ਵਿੱਚ ਕਾਲੀ ਮਾਤਾ ਮੰਦਿਰ ਤੇ ਮਾਫੀ ਮੰਗ ਕੇ ਗਈ ਹੈ। ਫਿਰ ਤੁਹਾਨੂੰ ਕਾਹਦਾ ਇਤਰਾਜ਼ ਰਹਿ ਗਿਆ ਜੀ?
ਦੇਖੋ, ਮਾਫੀ ਮੰਗਣਾ, ਮਾਫੀ ਤਾਂ ਮਾਸਟਰ ਸਲੀਮ ਨੇ ਵੀ ਮੰਗੀ ਸੀ।
ਜੀ
ਮਾਂ ਚਿੰਤਪੁਰਨੀ ਦੇ ਬਾਰੇ ਜਦੋਂ ਆਪੱਤੀਜਨਕ ਟਿੱਪਣੀ ਕੀਤੀ ਸੀ, ਮਾਂ ਚਿੰਤਪੁਰਨੀ ਦੇ ਦਰਬਾਰ ਜਾ ਕੇ ਵੀ ਮੰਗੀ ਸੀ, ਮਾਂ ਕਾਲੀ ਦੇ ਦਰਬਾਰ ਪਟਿਆਲੇ ਵੀ ਮੰਗੀ।
ਜੀ
ਮਾਫੀ ਹੱਲ ਨਹੀਂ ਹੈ।
ਜੀ
ਦੇਖੋ, ਫਿਰ ਉਹੀ ਚੀਜ਼ਾਂ ਰਵਾਇਤ ਚੱਲ ਰਹੀ ਹੈ। ਬਾਰ-ਬਾਰ ਇਹਨਾਂ ਨੂੰ ਕਿੰਨਾ ਕੁ ਮਾਫ ਕਰਨਾ, ਮਾਫੀ ਇਹਦਾ ਹੱਲ ਨਹੀਂ ਹੈ। ਸਾਡੀ ਮੰਗ ਹੈ, ਦੇਖੋ, ਮਾਫੀ ਦੇਣਾ, ਜੇਕਰ ਮਾਫੀ ਦਿੱਤੀ ਹੈ, Punjab ਦੇ ਕਈ ਹਿੰਦੂ ਸੰਗਠਨ ਔਰ ਕਈ ਨੁਮਾਇੰਦੇ ਆ ਜਿਹੜਾ ਇਸ ਚੀਜ਼ ਦਾ ਵਿਰੋਧ ਕਰ ਰਿਹਾ। ਜੇ ਤੁਸੀਂ ਮਾਫੀ ਦੇਣੀ ਸੀ, Punjab ਦੇ ਵੱਡੇ ਜਿੰਨੇ ਸੰਗਠਨ ਚੱਲ ਰਿਹਾ ਜਿਹੜਾ ਵਿਰੋਧ ਕਰ ਰਿਹਾ, ਉਹਨਾਂ ਨੇ ਇੱਕ ਮੱਤ ਬਹਿ ਕੇ ਸਾਂਝ ਕਰਦੇ, ਲੇਕਿਨ ਤੁਹਾਨੂੰ ਕੱਲਿਆਂ ਨੂੰ ਕਿਹਨੇ ਅਧਿਕਾਰ ਦੇ ਦਿੱਤਾ ਮਾਫੀ ਦੇਣ ਦਾ? ਬਾਕੀ ਸਾਰੇ ਸੰਗਠਨਾਂ ਨੇ ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਔਰ ਲਗਾਤਾਰ ਮੰਗ ਕਰ ਰਹੇ, ਅਸੀਂ ਵੀ ਮੰਗ ਕਰ ਰਹੇ ਹਾਂ ਔਰ ਸਾਡੇ ਕੱਲ ਕੌਮੀ ਪ੍ਰਧਾਨ ਜੀ ਇਸ ਮੁੱਦੇ ਨੂੰ ਲੈ ਕੇ ਧਰਨੇ ਤੇ ਬੈਠਣਗੇ, ਪਰਚੇ ਮੰਗ ਨੂੰ ਲੈ ਕੇ। ਇਹ ਮਾਫੀ ਦੇਣਾ ਹੱਲ ਨਹੀਂ, ਸਾਡੀ ਮੰਗ ਹੈ ਤੇ ਪਰਚਾ ਹੋਊਗਾ, ਕਿਉਂਕਿ ਬੇਅਦਬੀ ਜਿਹੜਾ ਐਕਟ ਕਾਨੂੰਨ ਜਿਹੜਾ ਲਾਗੂ ਹੋ ਰਿਹਾ, ਉਹ ਘੱਟੋ ਘੱਟ ਉਮਰ ਕੈਦ ਦੀ ਸਜ਼ਾ, ਤਾਂ ਕਿ ਇਹਨਾਂ ਨੂੰ ਇਦਾਂ ਦੀ ਸਜ਼ਾ ਹੋਊਗੀ ਤਾਂ ਹੀ ਬੇਅਦਬੀਆਂ ਰੁਕਣੀਆਂ। ਮਾਫੀ ਹੱਲ ਨਹੀਂ ਇਸ ਚੀਜ਼ ਦਾ।
ਦੇਖੋ, ਤੁਸੀਂ ਮਾਸਟਰ ਸਲੀਮ ਦੀ ਆਪ ਗੱਲ ਕੀਤੀ।
ਬਿਲਕੁਲ।
ਮਾਸਟਰ ਸਲੀਮ ਨੇ ਮਾਤਾ ਚਿੰਤਪੁਰਨੀ ਮਾਤਾ ਦੇ ਜਾ ਕੇ ਮਾਫੀ ਮੰਗੀ, ਹੋਰ ਵੀ ਕਈ ਸਥਾਨਾਂ ਤੇ ਮੰਗੀ।
ਬਿਲਕੁਲ।
ਉਸ ਤੋਂ ਬਾਅਦ ਤੁਸੀਂ ਗੀਤਾ ਮੰਦਰ ਮੰਗਾਇਆ, ਤੁਸੀਂ ਮਾਫੀ ਦਿੱਤੀ ਹੈ ਨਾ ਉਦੋਂ?
ਨਹੀਂ ਨਹੀਂ ਨਹੀਂ, ਪਰਚਾ ਦਰਜ ਹੋਇਆ, ਪਰਚਾ ਦਰਜ ਜਲੰਧਰ ਦੇ ਵਿੱਚ ਹੀ ਪਰਚਾ ਦਰਜ ਹੋਇਆ।
ਨਹੀਂ ਨਹੀਂ,
ਸਾਨੂੰ ਇਹ ਪਤਾ ਲੱਗ ਗਿਆ ਕਿ ਪਰਚਾ ਦਰਜ ਹੋ ਗਿਆ। ਉਸ ਵੇਲੇ ਫਿਰ ਇਹ ਸਾਡੇ ਕੋਲ ਉੱਥੇ ਮੰਦਰ ਚ ਆਇਆ। ਉਸ ਵੇਲੇ ਚਲੋ ਪਰਚਾ ਸਾਨੂੰ, ਸਾਡਾ ਮੋਟਿਵ ਇੱਕੋ ਹੀ ਹੈ, ਕਿਉਂਕਿ ਇਹਨਾਂ ਲੋਕਾਂ ਨੇ ਇੱਕ ਰਵਾਇਤ ਫੜ ਲਈ ਆਪਣੀ ਟੀਆਰਪੀ, ਆਪਣੇ ਵਿਊ ਕਰਕੇ ਕਿ ਸਾਡੇ ਵਿਊ ਵਧਣ, ਸਾਡੀ ਟੀਆਰਪੀ। ਇਹਨਾਂ ਨੂੰ ਪਤਾ ਹਿੰਦੂ ਬੜੇ ਸੌਫਟ ਹੈ, ਹਿੰਦੂਆਂ ਨੇ ਮਾਫ ਕਰ ਹੀ ਦੇਣਾ। ਆਪਾਂ ਗੱਲ ਕਰਦੇ ਜੇ ਸਾਡਾ ਹਿੰਦੂ ਕੋਈ ਗਲਤੀ ਕਰਦਾ, ਅੱਜ ਤੱਕ ਕਿਹਨੇ ਉਹਨੂੰ ਮਾਫ ਕੀਤਾ? ਸਾਡੇ ਲੋਕਾਂ ਦੇ ਵੀ ਪਰਚੇ ਹੁੰਦੇ, ਜੇ ਅਸੀਂ ਕੋਈ ਵੀ ਨੈਗੇਟਿਵ ਗੱਲ ਕਰਦੇ ਸਾਡੇ ਤੇ ਪਰਚੇ ਹੁੰਦੇ ਨਾ, ਸਾਨੂੰ ਨਹੀਂ ਕੋਈ ਮਾਫ ਕਰਦਾ। ਤੇ ਸਾਡੇ ਲੋਕਾਂ ਨੂੰ ਕਿਹਨੇ ਅਧਿਕਾਰ ਦੇਤਾ? ਜੇ ਮਾਂ ਦੀ ਬੇਅਦਬੀ ਕਰਦੇ ਤਾਂ ਅਸੀਂ ਇਹਨਾਂ ਨੂੰ ਮਾਫ ਕਿਉਂ ਕਰ ਰਹੇ ਆ? ਇਹਨਾਂ ਨੂੰ ਉਹਦੀ ਬਣਦੀ ਸਜ਼ਾ ਕਿਉਂ ਨਹੀਂ ਦਵਾ ਰਹੇ? ਇਸ ਕਰਕੇ ਅਸੀਂ ਮੰਗ ਕਰ ਰਹੇ।
ਪਰ ਤੁਸੀਂ FIR ਤੋਂ ਬਾਅਦ ਮਾਫੀ ਫਿਰ ਵੀ ਕਿੱਦਾਂ ਰਹਿ ਗਈ?
FIR ਜਦੋਂ ਦਰਜ ਹੋ ਗਈ ਸੀ, ਉਸ ਤੋਂ ਬਾਅਦ ਸ਼ਹਿਰ ਦੇ ਪਤਵੰਤੇ ਸੱਜਣ ਹੀ ਉਹਨਾਂ ਨੇ ਲਿਆਂਦਾ। ਚਲੋ ਅਸੀਂ ਉਹਨਾਂ ਨੂੰ ਇੱਕੋ ਗੱਲ ਕੀ ਸਾਨੂੰ ਅਸੀਂ ਹੁਣ ਸੈਟੀਸਫਾਈ ਹਾਂ, ਕਿਉਂਕਿ ਸਾਡਾ ਇੱਕੋ ਹੀ ਮੋਟਿਵ ਸੀ ਪਰਚਾ ਦਰਜ ਹੋਵੇ। ਇੱਥੇ ਪਰਚਾ ਦਰਜ ਹੋ ਗਿਆ। ਹੁਣ ਸਾਨੂੰ ਉਸ ਤੋਂ ਬਾਅਦ ਲੈ ਕੇ ਆਏ, ਉਹਨਾਂ ਨੇ ਬਿਠਾਇਆ ਕਿ ਤੁਸੀਂ ਹੁਣ ਰੋਸ ਪ੍ਰਦਰਸ਼ਨ ਨਹੀਂ ਕਰਨਾ, ਕਿਉਂਕਿ ਅਸੀਂ ਪ੍ਰਦਰਸ਼ਨ ਇਸ ਕਰਕੇ ਕਰ ਰਹੇ ਕਿ ਅਸੀਂ ਇਹਦੀ ਸਟੇਜਾਂ ਤੇ ਇਹਦਾ ਪ੍ਰੋਗਰਾਮ ਨਹੀਂ ਹੋਣ ਦੇਣਾ। ਉਹਨਾਂ ਨੇ ਇਹ ਕਿਹਾ ਕਿ ਪਰਚਾ ਦਰਜ ਹੋ ਗਿਆ, ਹੁਣ ਤੁਸੀਂ ਜਿਹੜਾ ਕਾਨੂੰਨੀ ਹੈ ਦਾਇਰਾ ਉਹਦੇ ਬਰਾਬਰ ਹੋ ਗਿਆ, ਤਾਂ ਕਰਕੇ ਉਹਨਾਂ ਨੇ ਬੁਲਾਇਆ ਸੀ।
ਇਹ ਕਿੰਨੇ ਮਹੀਨੇ ਪੁਰਾਣੀ ਗੱਲ ਹੈ ਜੀ?
ਇਹ ਹੋ ਗਈ ਉਹਨੇ ਘੱਟੋ 1 ਸਾਲ ਪਲੱਸ।
ਲਗਭਗ 1 ਸਾਲ। 1 ਸਾਲ ਦੇ ਵਿੱਚ ਹੁਣ ਕੀ ਕਾਰਵਾਈ ਹੋਈ? ਕੀ ਤੁਸੀਂ ਕਾਰਵਾਈ ਕਰਵਾਈ ਉਸ ਤੋਂ ਬਾਅਦ?
ਇੱਕ ਸਾਲ ਦੇ ਵਿੱਚ ਜਿਹੜਾ ਉਹਦੇ ਤੇ ਜਿਹੜਾ ਪਰਚਾ ਦਰਜ ਹੋਇਆ, ਉਹ ਸਾਡੇ ਲੁਧਿਆਣੇ ਤੋਂ ਹੈਗੇ ਚੰਦਰਕਾਂਤ ਚੱਡਾ ਜੀ ਸ਼ਿਵ ਸੈਨਾ ਦੇ, ਉਹਨਾਂ ਵੱਲੋਂ ਜਲੰਧਰ ਦਿਹਾਤੀ ਦੇ ਵਿੱਚ ਪਰਚਾ ਦਰਜ ਹੋਇਆ ਸੀ।
ਜੀ ਜੀ ਬਿਲਕੁਲ, ਮੈਨੂੰ ਪਤਾ।
ਆਲਰੇਡੀ ਉਹ ਚੱਲ ਹੀ ਰਹੀ, ਉਹਦੀ ਜਿਹੜੀ ਪ੍ਰੋਸੈਸਿੰਗ ਹੈਗੀ ਆ, ਤਰੀਕਾ ਤਰੂਕਾ ਪੈ ਰਹੀਆਂ ਉਹਦੀਆਂ।
ਪਰ ਇੱਕ ਨਾ ਆਰੋਪ ਕਈ ਹਿੰਦੂ ਸੰਗਠਨਾਂ ਤੇ ਲੱਗਦਾ, ਸ਼ਿਵ ਸੈਨਾ ਤੇ ਲੱਗਦਾ, ਮੈਂ ਤੁਹਾਡੇ ਤੇ ਵੀ ਕਹਿਣਾ ਲੱਗਿਆ ਇੱਕ ਆਰੋਪ ਕਿ ਤੁਸੀਂ ਜਦੋਂ ਮਾਫੀ ਕਿਸੇ ਜਗ੍ਹਾ ਹੋਰ ਮੰਗ ਲਿੱਤੀ ਜਾਂਦੀ ਹੈ, ਮਾਤਾ ਚਿੰਤਪੁਰਨੀ ਦਾ ਦਰਬਾਰ ਕੋਈ ਛੋਟਾ ਹੈ, ਉੱਥੇ ਬੰਦਾ ਮਾਫੀ ਮੰਗ ਆਂਦਾ, ਫਿਰ ਤੁਸੀਂ ਉੱਥੇ ਇਹਨੂੰ ਉੱਥੇ ਮਾਫੀ ਮੰਗਾਉਂਦੇ।
ਬਿਲਕੁਲ। ਦੇਖੋ ਦੇਖੋ
ਲੋਕਾਂ ਦਾ ਇਹ ਆਰੋਪ ਹੈ ਕਿ ਤੁਸੀਂ ਆਪਣੀਆਂ ਅਲੱਗ-ਅਲੱਗ ਮਾਫੀਆਂ ਮੰਗਵਾ ਰਹੇ ਹੋ।
ਮੈਂ ਦੇਖੋ, ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਦੋਂ ਬੰਦਾ ਮਾਫੀ ਮੰਗਣ ਗਿਆ ਹੋਵੇ ਤਾਂ ਉਹਦੇ ਗਲਿਆਂ 'ਚ ਚੁੰਨੀਆਂ ਪੈਣ, ਉਹਦੇ ਗਲੇ 'ਚ ਹਾਰ ਪੈਣ। ਇੱਕ ਅਸੀਂ ਮਾਫੀ ਮੰਗਣ ਗਏ ਕਿ ਅਸੀਂ ਉਸ ਸਨਮਾਨਿਤ ਹੋਣ ਗਏ ਆ? ਸਾਨੂੰ ਰੋਸ਼ ਇਹੀ ਸੀ ਕਿ ਉੱਥੇ ਜਾ ਕੇ ਇਹਦੇ ਗਲਿਆਂ 'ਚ ਜਿਹੜੇ ਉੱਥੇ ਲੋਕ ਲੈ ਕੇ ਗਏ, ਉਹਦੇ ਗਲਿਆਂ 'ਚ ਹਾਰ ਪਾ ਰਹੇ, ਚੁੰਨੀਆਂ ਪਾ ਰਹੇ। ਦੇਖੋ, ਕੋਈ ਵਧੀਆ ਕੰਮ ਸਮਾਜ ਲਈ ਕੀਤਾ ਹੋਵੇ, ਅਸੀਂ ਕਹਿੰਦੇ ਮੰਦਰਾਂ 'ਚ, ਗੁਰਦੁਆਰੇ, ਘਰ 'ਚ, ਸਾਰੇ ਘਰਾਂ 'ਚ ਜਿੰਨੇ ਵੀ ਧਾਰਮਿਕ ਸਥਾਨ, ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ। ਅਸੀਂ ਬੇਅਦਬੀ ਕਰਕੇ ਜਾਈਏ ਇੱਕ ਧਰਮ ਦੀ ਤੇ ਸਾਡੇ ਉੱਥੇ ਚੁੰਨੀਆਂ ਪੈਣ ਤੇ ਬੜੀ ਸ਼ਰਮ ਦੀ ਗੱਲ ਹੋਊਗੀ। ਜਿਹੜੇ ਲੈ ਕੇ ਜਾ ਰਹੇ ਤੇ ਜਿਹੜੇ ਪਵਾ ਰਹੇ, ਅਸੀਂ ਉਹਨਾਂ ਨੂੰ ਕਿ ਸਾਡੇ ਮਨ 'ਚ ਇਹੀ ਕਿ ਉਹਦੇ ਚੁੰਨੀਆਂ ਕਿਉਂ ਪਈਆਂ, ਉਹਦੇ ਹਾਰ ਕਿਉਂ ਉੱਥੇ ਪੈ ਰਹੇ। ਲੋਕ ਐਦਾਂ ਦੇ ਲੋਕੀ ਫੋਟੋਆਂ ਖਿਚਾਉਣ ਲੱਗ ਪਏ ਉੱਥੇ ਜਾ ਕੇ, ਇੱਕ ਬੇਅਦਬੀ ਕੀਤੀ ਵਿਅਕਤੀ ਨੇ।
ਤੇ ਦੇਖੋ, ਇਹ ਇੱਕ ਅਲੱਗ ਵਿਸ਼ਾ ਹੋ ਸਕਦਾ ਹੈ, ਪਰ ਇਹਦੇ 'ਚ ਤੁਹਾਨੂੰ ਨਹੀਂ ਲੱਗਦਾ ਕਿ ਸਾਰੇ ਹਿੰਦੂ ਸੰਗਠਨ ਨੂੰ ਇਕੱਠੇ ਹੋ ਕੇ ਇਸ ਗੱਲ ਤੇ ਇਤਰਾਜ਼ ਜਤਾਉਣਾ ਚਾਹੀਦਾ? ਜਿਹੜਾ ਤੁਹਾਡਾ ਇਤਰਾਜ਼ ਉਹ ਬਿਲਕੁਲ ਵਾਜਿਬ ਹੈ, ਕਿਉਂਕਿ ਇੱਕ ਬੰਦੇ ਨੇ ਬੇਅਦਬੀ ਕੀਤੀ, ਤੁਸੀਂ ਉਹਨੂੰ ਸਨਮਾਨਿਤ ਕਰ ਰਹੇ, ਲੋਕ ਫੋਟੋਆਂ ਖਿਚਾ ਰਹੇ, ਉਹ ਵੀ ਇੱਕ ਅਲੱਗ ਅਲੱਗ ਗੱਲ ਹੈ, ਪਰ ਇਹਦੇ ਤੇ ਇਕੱਠੇ ਹੋਣਾ ਚਾਹੀਦਾ। ਤੁਸੀਂ ਇਕੱਠੇ ਤਾਂ ਹੋ ਨਹੀਂ ਪਾ ਰਹੇ।
ਦੇਖੋ ਦੇਖੋ ਰੰਗਪੁਰੀ ਭਾਜੀ, ਗੱਲ ਇਹ ਇਕੱਠੇ ਹੋਣ ਦੀ, ਜਦੋਂ ਕੋਈ ਮਾਫੀ ਦੇਣ ਲਈ ਇਹਨਾਂ ਨੇ ਪਾਇਲ ਮਲਕ ਨੂੰ ਬੁਲਾਇਆ, ਮਾਂ ਕਾਲੀ ਦੇ ਦਰਬਾਰ ਬੁਲਾਇਆ, ਜਾਂ ਉਸ ਤੋਂ ਬਾਅਦ ਉੱਥੇ ਬੁਲਾਇਆ ਮੋਹਾਲੀ 'ਚ ਬੁਲਾਇਆ ਗਿਆ, ਜੇ ਬੁਲਾਇਆ ਗਿਆ, ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਜਿੰਨੇ Punjab ਦੇ ਸਮਾਜ ਦੇ ਉੱਘੇ ਲੀਡਰ ਹੈ ਜਿਹੜਾ ਉਹਦਾ ਵਿਰੋਧ ਕਰ ਰਹੇ, ਅਸੀਂ ਇੱਕਮਤ ਹੋ ਕੇ, ਦੇਖੋ ਸਾਡੇ ਗਰੁੱਪ ਬਣੇ, ਪੂਰੇ Punjab ਦਾ ਗਰੁੱਪ ਬਣਿਆ ਜਿਸ ਵਿੱਚ ਸਾਰੀ ਰਾਤ ਡਿਸਕਸ ਹੁੰਦੀ ਕਿਹੜਾ ਵਿਰੋਧ ਹੋ ਰਿਹਾ ਕੀ ਨਹੀਂ।
ਜੀ, ਮੋਹਾਲੀ।
ਤੁਸੀਂ ਅਗਰ ਡਿਸਕਸ ਤਾਂ ਕਰੋ ਸਾਰਿਆਂ ਕਿ ਅਸੀਂ ਮਾਫੀ ਦੇਣੀ ਇੱਕਮਤ ਹੋ ਕੇ। ਇੱਕਮਤ ਨਹੀਂ ਹੋ ਰਹੇ, ਕੋਈ ਆਪਣੀ ਮਰਜ਼ੀ ਕਰ ਰਿਹਾ, ਕੋਈ ਆਪਣੀ ਮਰਜ਼ੀ ਕਰ ਰਿਹਾ, ਬਸ ਇਹ ਆਪਣਾ ਪਬਲਿਸਿਟੀ ਸਟੰਟ ਕਰ ਰਹੇ, ਹੋਰ ਕੁਝ ਨਹੀਂ ਹੈਗਾ।
ਇਹੀ ਗੱਲ ਮੈਂ ਤੁਹਾਨੂੰ ਕਹਿ ਰਿਹਾ, ਪਬਲਿਸਿਟੀ ਸਟੰਟ ਤਾਂ ਉਹ ਕਹਿੰਦੇ ਤੁਸੀਂ ਵੀ ਕਰ ਰਹੇ ਹੋ। ਜੇ ਕਾਲੀ ਮਾਤਾ ਮੰਦਿਰ ਪਟਿਆਲਾ ਦੇ ਕਿੰਨੀ ਆਸਥਾ ਹੈ, ਕਿੰਨਾ ਲੋਕ ਪਿਆਰ ਕਰਦੇ ਨੇ, ਉਸ ਤੋਂ ਵੱਧ ਕੀ ਆਸਥਾ ਹੋ ਸਕਦੀ?
ਬਿਲਕੁਲ।
ਅਗਰ ਉਸ ਜਗ੍ਹਾ ਜਾ ਕੇ ਇੱਕ ਬੰਦਾ ਗਲਤੀ ਕਰਦਾ ਹੈ, ਮਾਫੀ ਮੰਗ ਲੈਂਦਾ ਸੋਸ਼ਲ ਮੀਡੀਆ ਤੇ ਮਾਫੀ, ਫਿਰ ਵੀ ਤੁਸੀਂ ਮਾਫੀ ਨਹੀਂ ਦੇ ਰਹੇ।
ਨਹੀਂ, ਇੱਕ ਚੀਜ਼ ਮੈਨੂੰ ਦੱਸੋ, ਕਿੰਨੀ ਕੁ ਮਾਫੀ ਦੇਵਾਂਗੇ? ਹਰ ਇੱਕ ਨੂੰ ਮਾਫੀਆਂ ਦੇਈ ਜਾਣਗੇ ਤਾਂ ਲੋਕਾਂ ਨੇ ਤਾਂ ਚੱਕ ਹੀ ਲਏ ਤੇ ਲੋਕਾਂ ਨੇ ਠੇਕਾ ਚੱਕ ਲੈਣਾ ਕਿ ਹਿੰਦੂ ਧਰਮ ਦੀ ਬੇਅਦਬੀ ਕਰੋ ਤੇ ਮਾਫੀ ਮਿਲ ਜਾਂਦੀ, ਆਪਣੀ TRP ਲਵੋ। ਇਹ ਤਾਂ ਫਿਰ ਲੋਕਾਂ ਨੂੰ ਰਵਾਇਤ ਚੱਲ ਪੈਣੀ ਹੈ ਕਿ ਬੇਅਦਬੀ ਕਰੀ ਜਾਓ, ਮਾਫੀਆਂ ਮੰਗੀ ਜਾਓ।
ਪਰ ਦੇਖੋ, ਜੋ ਇਸ ਮਾਮਲੇ 'ਚ ਪਾਇਲ ਮਲਿਕ ਵਾਲੀ ਤੇ ਮੈਂ ਕੋਈ ਫੇਵਰ ਨਹੀਂ ਕਰ ਰਿਹਾ, ਉਹਨੇ ਜੋ ਕੀਤਾ ਗਲਤ ਕੀਤਾ, ਪਰ ਉਹ ਕਹਿੰਦੀ ਮੈਂ ਜਾਣੇ ਅਣਜਾਣੇ 'ਚ ਹੋ ਗਿਆ, ਜਿਹਦੇ ਲਈ ਮਾਫੀ ਮੰਗ ਰਹੀ ਹੈ।
ਇੱਦਾਂ
ਉਸ ਤੋਂ ਬਾਅਦ ਹੋਰ ਵੀ ਕਈ ਵੀਡੀਓ ਸਾਹਮਣੇ ਆ ਰਹੀਆਂ, ਉਹਨਾਂ ਦਾ ਪਰਿਵਾਰ ਕਿੰਨਾ ਹਿੰਦੂ ਧਰਮ 'ਚ ਆਸਥਾ ਰੱਖਦਾ, ਸ਼ਿਵ ਜੀ ਦੀ ਦਿਖਾਈ, ਉਹਨਾਂ ਦੇ ਬੇਟੇ ਦੇ ਹਨੂਮਾਨ ਜੀ ਦੀ ਦਿਖਾਈ। ਆਪਾਂ ਕਿਤੇ ਤਾਂ ਕੁਝ ਇਨਸਾਨੀਅਤ ਰੱਖਣੀ ਪੈਂਦੀ ਕਿ ਨਹੀਂ ਹੋ ਸਕਦਾ?
ਅਸੀਂ ਬਿਲਕੁਲ ਇਨਸਾਨੀਅਤ ਰੱਖਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ, ਦੇਖੋ ਇੱਕ ਮਤ ਤਾਂ ਹੋ, ਪਹਿਲੇ ਇੱਕ ਮਤ ਦੇਖੋ।
ਨਹੀਂ, ਇੱਕ ਮਤ 'ਚ ਫਿਰ ਉਹ ਵਿਚਾਰਾ ਜਿਹਦੇ ਕੋਲ ਬੇਅਦਬੀ ਗਲਤੀ ਨਾਲ ਹੋ ਗਈ, ਉਹ ਤਾਂ ਸਾਰਾ ਫਸ ਗਿਆ ਨਾ
ਮੈਂ ਚਲੋ ਫਿਰ ਦੇਖੋ ਕਾਨੂੰਨ, ਜੇ ਕਾਨੂੰਨ ਵੀ ਇਸੇ ਲਈ ਬਣਿਆ, ਜੇ ਕਿਸੇ ਨੇ ਗਲਤੀ ਕੀਤੀ ਹੈ ਤਾਂ ਉਹਦੀ ਸਜ਼ਾ ਮੰਨਣ ਨੂੰ ਕਾਨੂੰਨ ਬਣਿਆ। ਹੁਣ ਜੇ ਉਹਦੀ ਸਜ਼ਾ ਵੀ ਤਾਂ ਭੁਗਤਣੀ ਚਾਹੀਦੀ। ਜੇ ਆਪਾਂ ਕੀਤਾ ਵਾ, ਅਸੀਂ ਵੀ ਕੀਤੀਆਂ ਸੀ, ਅਸੀਂ ਵੀ ਭੁਗਤੀਆਂ, ਅਸੀਂ ਕੀਤੀਆਂ, ਅਸੀਂ ਵੀ ਭੁਗਤੀਆਂ।
ਜੀ।
ਸਾਨੂੰ ਤਾਂ ਨਹੀਂ ਕਿਸੇ ਨੇ ਕਿਹਾ ਮਾਫੀ ਦਵਾ ਦਿਓ ਜਾਂ ਕਿਸੇ।
ਪਰ ਤੁਸੀਂ ਜੇ ਤੁਸੀਂ ਹੁਣ ਆਪਣੀ ਗੱਲ ਕੀਤੀ ਹੈ, ਤੁਹਾਨੂੰ ਦੇਖੋ ਇੱਕੋ ਜਗ੍ਹਾ ਜਾ ਕੇ ਜੇ ਤੁਸੀਂ ਗਲਤੀ ਕੀਤੀ ਮਾਫੀ ਮਿਲ ਗਈ ਸੀ ਕਿ ਉਹਨਾਂ ਨੇ ਇਕੱਲੇ ਇਕੱਲੇ ਘਰੇ ਜਾ ਕੇ ਬੁਲਾਇਆ ਸੀ ਤੁਹਾਨੂੰ?
ਅਸੀਂ ਕਹਿੰਦੇ ਨਹੀਂ ਘਰ ਇਹਨਾਂ ਨੂੰ। ਪਹਿਲੀ ਗੱਲ ਅਧਿਕਾਰ ਕਿਹਨੇ ਦਿੱਤਾ ਆਪਣੇ ਕੋਲ ਬੁਲਾਉਣ ਦਾ? ਅਸੀਂ ਇਹ ਪੁੱਛਣਾ ਚਾਹੁੰਦੇ ਕਿਹਨੂੰ ਪੁੱਛ ਕੇ ਬੁਲਾ ਰਹੇ ਆ? ਕਿਸੇ ਨੇ ਅਧਿਕਾਰ ਦਿੱਤਾ ਇਹਨਾਂ ਨੂੰ ਮਾਫੀ ਮੰਗਾਉਣ ਦਾ? ਆਪਣੀ ਮਰਜ਼ੀ ਕਰ ਰਹੇ ਆ, ਜਿਹੜਾ ਚੱਕਦਾ ਆਪਣੀ ਮਰਜ਼ੀ ਕਰਕੇ ਆਪਣੇ ਕੋਲ ਬੁਲਾ ਲੈਣਾ।
ਪਰ ਮੈਨੂੰ ਲੱਗਦਾ ਹੈ ਕਿ ਜਿਹੜੀ ਕਾਲੀ ਮਾਤਾ ਮੰਦਿਰ ਪਟਿਆਲੇ ਪਹੁੰਚੀ, ਉਹ ਕੋਈ ਆਪਣੀ ਮਰਜ਼ੀ ਥੋੜਾ ਭਾਜੀ ਉਹ।
ਦੇਖੋ ਕੋਈ ਨਾ ਕੋਈ ਵਿਅਕਤੀ ਤਾਂ ਉੱਥੇ ਵਿਸ਼ੇਸ਼ ਜੇ ਵਿਅਕਤੀ ਆ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ।
ਫਿਰ ਗੱਲ ਵਿਅਕਤੀ ਵਿਸ਼ੇਸ਼ ਦੀ ਆ ਗਈ ਨਾ, ਫਿਰ ਧਰਮ ਦੀ ਤੇ ਨਾ ਰਹਿ ਹੀ ਨਹੀਂ ਗਈ।
ਹਾਂ, ਫਿਰ ਕਿਸੇ ਨਾ ਕਿਸੇ ਨੇ, ਦੇਖੋ ਗੱਲ ਤਾਂ ਅਸੀਂ ਇਹ ਕਰ ਰਹੇ, ਜੇ ਤੁਸੀਂ ਮਾਫ ਕਰਨਾ ਸੀ, ਅੱਜ ਕਈ ਵਿਅਕਤੀ, ਇੱਕ ਨਹੀਂ ਮੈਂ ਕਹਿ ਰਿਹਾ, Punjab 'ਚ ਮੈਨੂੰ ਲੱਗਦਾ ਕੱਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਘੱਟੋ ਘੱਟ ਸ਼ਿਕਾਇਤ ਪੱਤਰ ਦਿੱਤੇ ਗਏ ਸਾਰੇ ਜ਼ਿਲ੍ਹਿਆਂ ਦੇ ਵਿੱਚ।
ਮਤਲਬ ਜੀ
ਜੇ ਇਹੋ ਹੀ ਚੀਜ਼ ਸਾਰੇ ਨੇ ਇੱਕਮਤ ਹੋ ਕੇ ਸਾਂਝ ਕਰਦੇ, ਗੱਲ ਕਰਦੇ ਕਿ ਇਹ ਚੀਜ਼ ਹੋ ਰਹੀ ਹੈ, ਅਸੀਂ ਸਾਰੇ ਇਕੱਠੇ ਹੋ ਕੇ ਇੱਕਮਤ ਤੇ ਰਹੀਏ, ਆਪਾਂ ਇਹਨੂੰ ਮਾਫ ਕਰਨਾ ਕਿ ਆਪਾਂ ਇੱਥੇ ਗੱਲ ਕਰੀਏ। ਲੇਕਿਨ ਹਰ ਬੰਦੇ ਨੇ ਆਪਣਾ ਪਬਲਿਸਿਟੀ ਸਟੰਟ ਖੇਡਿਆ, ਆਪਣਾ ਕੀਤਾ, ਤੇ ਕਿਸੇ ਨੇ ਇਹ ਨਹੀਂ ਦੇਖਿਆ ਕਿ ਕਿਸੇ ਦੀ ਧਰਮ, ਦੇਖੋ ਕੱਲੀ ਮਾਂ ਕਾਲੀ ਉਹਨਾਂ ਦੀ ਨਹੀਂ ਹੈ ਜਿਨ੍ਹਾਂ ਨੇ ਮਾਫੀ ਮੰਗਵਾਈ, ਮਾਂ ਕਾਲੀ ਸਾਡੀ ਵੀ ਹੈ, ਸਾਡੀ ਵੀ ਆਸਥਾ, ਸਾਡੀ ਨਹੀਂ ਆਸਥਾ ਮੰਨਦੀ।
ਜੀ
ਇਸੇ ਕਰਕੇ ਅਸੀਂ ਪਿਛਲੀ ਵਾਰ ਵੀ ਇਹੀ ਕੀਤਾ, ਸਾਡੀ ਆਸਥਾ ਨਹੀਂ ਮੰਨਦੀ, ਅਸੀਂ ਅੜੇ ਪਏ ਆ।
ਬੰਟੀ ਜੀ, ਗੱਲ ਨੂੰ ਤੁਸੀਂ ਸਮਝੋ, ਜੇ ਅੱਜ ਪਾਇਲ ਮਲਿਕ ਬੰਟੀ ਥਾਪਰ ਤੇ ਅਮਿਤ ਅਰੋੜਾ ਕੋਲ ਆ ਕੇ ਮਾਫੀ ਮੰਗ ਲੈਂਦੀ ਹੈ, ਫਿਰ ਮਾਫੀ ਮਨਜ਼ੂਰ ਹੋ ਜਾਊਗੀ?
ਸਾਡੇ ਦੇਖੋ ਪਹਿਲੀ ਗੱਲ ਤੇ ਨਾ ਤੇ ਅਸੀਂ ਕੋਈ ਅਪਰੋਚ ਕਰਦੇ ਪਏ, ਨਾ ਹੀ ਅਸੀਂ ਕੋਈ ਬੁਲਾਰੇ। ਸਾਡਾ ਦੇਖੋ ਇੱਕੋ ਮੋਟਿਵ ਹੈ, ਅਸੀਂ ਸਾਰਿਆਂ ਨੂੰ ਇੱਕੋ ਇੱਕ ਪਰਚਾ ਕਰਾਓ ਤਾਂ ਕਿ ਉਹਨੂੰ ਹੱਲ ਹੋਏ। ਚਾਹੇ ਉਹਨੂੰ ਅਸੀਂ ਕਹਿੰਦੇ ਕਿ ਅਸੀਂ ਉਹਨੂੰ ਜੇਲ੍ਹ ਨਹੀਂ ਦਿਖਾਣੀ, ਲੇਕਿਨ ਉਹਨੂੰ ਇਸ ਚੀਜ਼ ਦਾ ਪਤਾ ਤਾਂ ਲੱਗੇ ਕਿ ਮੈਂ ਇਹ ਚੀਜ਼ ਦੀ ਗਲਤੀ ਕੀਤੀ। ਇਹ ਚੀਜ਼ਾਂ ਘਟਣੀਆਂ ਨਹੀਂ ਹੈ, ਇਹ ਵਧਣੀਆਂ ਹੀ ਹੈ।
ਨਹੀਂ ਦੇਖੋ, ਮੈਂ ਇਸ ਗੱਲ ਦੀ ਪੈਰਵੀ ਕਰਦਾ ਕਿ ਅਗਰ ਕਿਸੇ ਦੀ ਭਾਵਨਾਵਾਂ ਆਹਤ ਹੁੰਦੀਆਂ ਨੇ, ਉਹ ਭਾਵੇਂ ਕਿਸੇ ਵੀ ਧਰਮ ਦਾ, ਹਿੰਦੂ, ਸਿੱਖ, ਈਸਾਈ, ਕਿਸੇ ਵੀ ਧਰਮ ਦਾ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਜੇ ਕਿਸੇ ਨੂੰ ਰਿਅਲਾਈਜ਼ ਨਹੀਂ ਹੋਊਗਾ।
ਪਰ ਗੱਲ ਜਦੋਂ ਮਾਫੀ ਦੀ ਆਂਦੀ ਹੈ, ਜਦੋਂ ਉੱਥੇ ਮਾਫੀ ਮੰਗ ਲਿੱਤੀ ਜਾਂਦੀ ਉਹ ਮਨਜ਼ੂਰ ਨਹੀਂ ਹੈ, ਤੁਹਾਡੇ ਕੋਲ ਮੰਗ ਲਏ ਉਹ ਮਨਜ਼ੂਰ, ਇਹ ਗਲਤ ਹੈ ਨਾ।
ਅਸੀਂ ਤਾਂ ਇੱਕ ਵਾਰੀ ਨਹੀਂ ਕਿਹਾ ਸਾਡੇ ਕੋਲ ਮੰਗੋ, ਅਸੀਂ ਨਾ ਹੀ ਅਜੇ ਤੱਕ ਮਾਫੀ ਦੀ ਗੱਲ ਕੀਤੀ, ਅਸੀਂ ਵਿਰੋਧ ਕਰ ਰਹੇ ਹਾਂ।
ਤੁਸੀਂ ਮਾਸਟਰ ਸਲੀਮ ਵਾਲੀ ਗੱਲ ਕੀਤੀ ਤੁਸੀਂ, ਉਹਦੇ 'ਚ ਮਾਫੀ ਦਿੱਤੀ?
ਅਸੀਂ ਬਿਲਕੁਲ ਕੀਤੀ। ਅਸੀਂ ਦੇਖੋ ਪਰਚਾ ਦਰਜ ਹੋਇਆ, ਅਸੀਂ ਉਸ ਤੋਂ ਬਾਅਦ ਸਾਨੂੰ ਸਿਰਫ ਤਾਂ ਬੁਲਾਇਆ ਗਿਆ ਸੀ ਕਿ ਤੁਸੀਂ, ਅਸੀਂ ਇੱਕ ਵਿਰੋਧ ਕੀਤਾ ਕਿ ਅਸੀਂ ਇਹਨਾਂ ਦੇ ਸ਼ੋਅ ਨਹੀਂ ਹੋਣ ਦੇਣੇ। ਸਾਨੂੰ ਤਾਂ ਬੁਲਾਇਆ ਗਿਆ ਸੀ ਕਿ FIR ਦਰਜ ਹੋ ਗਈ ਹੈ, ਹੁਣ ਤੁਸੀਂ ਇਸ ਤੋਂ ਇਲਾਵਾ ਕੁਝ ਨਾ ਕਰੋ, ਜੋ ਪ੍ਰਸ਼ਾਸਨ ਜੋ ਸੰਵਿਧਾਨਿਕ ਤੌਰ ਤੇ ਕਾਰਵਾਈ ਹੋਣੀ ਹੋਗੀ, ਅਸੀਂ ਸੈਟੀਸਫਾਈ ਸੀ।
ਬੰਟੀ ਜੀ, ਪਤਾ ਕਿ ਇਦਾਂ ਨਾ ਸਾਡੇ ਧਰਮਾਂ ਦਾ, ਭਾਵੇਂ ਉਹ ਮੇਰੇ ਧਰਮ ਹੈ ਭਾਵੇਂ ਤੁਹਾਡਾ ਧਰਮ ਹੈ, ਅਸੀਂ ਸਾਰਿਆਂ ਨੂੰ ਦੇਖਦੇ ਹਾਂ, ਉਹਦੇ 'ਚ ਸਾਡਾ ਮਜ਼ਾਕ ਬਣਦਾ ਹੈ ਕਿ ਅਸੀਂ ਇਕੱਠੇ ਆਪ ਨਹੀਂ, ਇੱਕ ਜਿਹਨੇ ਬੇਅਦਬੀ ਕੀਤੀ ਉਹ ਵਿਚਾਰਾ ਕਿੱਥੇ ਤੱਕ ਭੁਗਤੂਗਾ।
ਬਿਲਕੁਲ।
ਇੱਕ ਆਪਾਂ ਥੋੜ੍ਹੀ ਜਿਹੀ ਇਨਸਾਨੀਅਤ ਤਾਂ ਸਮਝਣੀ ਚਾਹੀਦੀ, ਉਹਦੇ ਬੱਚੇ ਨੇ, ਉਹ ਆ ਕੇ ਮਾਫੀ ਮੰਗ ਰਹੀ, ਕਿਤੇ ਤਾਂ ਆਪਾਂ ਨੂੰ ਸਮਝਣਾ ਪੈਣਾ ਹੈ ਨਾ।
ਦੇਖੋ ਇਹ ਚੀਜ਼ਾਂ ਪਹਿਲੇ ਤੇ ਅਸੀਂ ਪਹਿਲੇ ਵੀ ਮੈਂ ਤੁਹਾਨੂੰ ਰੰਗਪੁਰੀ ਭਾਜੀ ਗੱਲ ਕਹੀ ਹੈ ਕਿ ਇਹਨਾਂ ਨੂੰ ਬੁਲਾਉਣ ਤੋਂ ਪਹਿਲੇ ਇੱਕ ਮਤ ਕਰਨੀ ਚਾਹੀਦੀ ਪੂਰੇ Punjab ਦੇ ਜਿੰਨੇ ਲੀਡਰ ਆ, ਉਹ ਕਿਉਂ ਨਹੀਂ ਕੀਤੀ?
ਫਿਰ ਉਹ ਇੱਕ ਮਤ ਤੁਸੀਂ ਨਹੀਂ ਨਾ ਕੀਤੀ, ਫਿਰ ਉਹਦੀ ਕੁੜੀ ਦਾ ਕੀ ਕਸੂਰ ਹੈ?
ਇਹੋ ਅਸੀਂ ਨਹੀਂ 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 ਜੀ, ਜਿਨ੍ਹਾਂ ਨੇ ਬੁਲਾਇਆ ਉਹਨਾਂ ਨੂੰ ਨਹੀਂ ਪਤਾ ਸੀ ਕਿ ਅਸੀਂ ਇਹਨਾਂ ਨੂੰ ਬੁਲਾ ਰਹੇ ਆਪਣੇ ਕੋਲ, ਕਿ ਅਸੀਂ Punjab ਦੇ ਜਿੰਨੇ ਸੰਗਠਨ ਇਹਦਾ ਵਿਰੋਧ ਕਰ ਰਹੇ, ਅਸੀਂ ਉਹਨਾਂ ਨੇ ਇੱਕ ਮਤ ਗੱਲ ਤਾਂ ਕਰੀਏ ਤਾਂ ਕਿ ਕੋਈ ਵੀ ਅਸੀਂ ਸਾਹਿਬ ਮਾਫੀ ਦੇਤੀ ਹੈ ਤੇ ਸਾਡੀ ਮਾਫੀ ਦੇਣ ਹੋਵੇ, ਅੱਜ ਮਾਫੀ ਦੇਤੀ ਕੱਲ ਨੂੰ ਫੇਰ ਵਿਰੋਧ ਹੋਏ। ਗੱਲ ਤਾਂ ਇਹੋ ਹੀ ਹੈ ਨਾ, ਅੱਜ ਉਹਨਾਂ ਨੇ ਮਾਫੀ ਦਿੱਤੀ, ਵਿਰੋਧ ਫੇਰ ਹੋ ਰਿਹਾ, ਵਿਰੋਧ ਦੀ ਵਜ੍ਹਾ ਇਹੋ ਹੀ ਹੈ।
ਪਤਾ ਕੀ ਦੇਖੋ, ਪ੍ਰੋਬਲਮ ਪਤਾ ਕੀ ਹੁੰਦੀ, ਇੱਕ ਬੰਦਾ ਜਾਣੇ ਅਣਜਾਣੇ 'ਚ ਗਲਤੀ ਕਰ ਬੈਠਦਾ ਹੈ। ਚਲੋ ਹੁਣ ਮੰਨ ਲਓ FIR ਹੋ ਜਾਂਦੀ, ਤੁਸੀਂ ਇੱਕ ਪਾਸੇ ਕਹਿ ਰਹੇ ਹੋ ਮੈਂ FIR ਨਹੀਂ ਕਰਵਾਉਣਾ ਚਾਹੀਦਾ, ਸਿਰਫ ਉਹਨੂੰ ਇੱਕ ਅਹਿਸਾਸ ਕਿੱਦਾਂ ਦਿਲਵਾਇਆ ਜਾਏਗਾ?
ਅਸੀਂ ਕਿਹਾ FIR ਦਰਜ ਹੋਣੀ ਚਾਹੀਦੀ ਹੈ, ਅਸੀਂ ਨਹੀਂ ਚਾਹੁੰਦੇ ਲੇਡੀਜ਼ ਹੈ ਕੋਈ ਇਹਨੂੰ ਜੇਲ੍ਹ ਦੀਆਂ ਸਲਾਖਾਂ ਦੇਖਣੀਆਂ ਪੈਣ, ਲੇਕਿਨ FIR ਹੋਊਗੀ ਤੇ ਇਹਨੂੰ ਪਤਾ ਤਾਂ ਲੱਗੂਗਾ ਕੋਰਟ ਦੀਆਂ ਤਰੀਕਾਂ ਭੁਗਤੀਆਂ।
ਫਿਰ ਉਹਦਾ ਫਾਇਦਾ ਕੀ FIR ਦਾ, ਜੋ ਤੁਸੀਂ ਜੇਲ੍ਹ ਵੀ ਨਹੀਂ ਕਰਾਣੀ, FIR ਵੀ ਕਰਾਣੀ ਹੈ?
ਦੇਖੋ ਫਾਇਦਾ ਕਿਉਂ ਨਹੀਂ, ਇੱਕ ਲੇਡੀਜ਼, ਅਸੀਂ ਲੇਡੀਜ਼ ਦੇਖ ਕੇ ਕਹਿ ਰਹੇ, ਜੇ ਕਿਤੇ ਜੈਂਟਸ ਹੁੰਦਾ ਤਾਂ ਸ਼ਾਇਦ ਅਸੀਂ ਇਹਦਾ ਮੂੰਹ ਵੀ ਕਾਲਾ ਕਰ ਦੇਣਾ ਸੀ। ਸਿਰਫ ਅਸੀਂ ਇੱਕ ਲੜਕੀਆਂ ਦੀ ਅਸੀਂ ਇੱਜ਼ਤ ਕਰਦੇ, ਔਰਤਾਂ ਦੀ ਇੱਜ਼ਤ ਕਰਦੇ, ਲੇਕਿਨ ਜੋ ਚੀਜ਼ ਇਹਨੇ ਕੀਤੀ ਆ ਮਾਂ ਕਾਲੀ ਦਾ ਜਿੱਦਾਂ ਦੇ ਕੱਪੜੇ ਪਾ ਕੇ, ਦੇਖੋ ਇਹ ਚੀਜ਼ ਬੜੀ ਹੈ ਸਾਡੀ ਸੋਚ ਤੋਂ ਵੀ ਪਰੇ ਸੀ। ਦੇਖੋ ਇੰਨੀ ਵੀਡੀਓ ਨਾਲ ਚੱਲਦੀਆਂ ਚਲਾਓ, ਸਾਨੂੰ ਉਹਦੇ ਨਾਲ ਕੋਈ ਇੰਨੀਆਂ ਵੀਡੀਓ ਵੀ ਆ ਰਹੀਆਂ ਜੋ ਲੋਕ ਗੰਦ ਪਾ ਰਹੇ ਵੀਡੀਓ 'ਚ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ ਹੁੰਦਾ। ਦੇਖੋ ਲੋਕਾਂ ਦੀ ਆਪਣੀ ਲਾਈਫ ਹੈ, ਜੋ ਕਰਨਾ ਕਰ, ਲੇਕਿਨ ਜਦੋਂ ਮਾਂ ਸਾਡੀ ਦੀ ਗੱਲ ਆਉਂਦੀ, ਸਾਡੀ ਦੇਵੀ ਦੇਵਤਿਆਂ ਦੀ ਗੱਲ ਆਉਂਦੀ, ਫਿਰ ਸਾਡੇ ਮਨਾਂ 'ਚ ਗੁੱਸਾ ਵੀ ਆਉਂਦਾ, ਕ੍ਰੋਧ ਵੀ ਆਉਂਦਾ ਕਿ ਅਸੀਂ ਇਹਨਾਂ ਤੱਕ ਪਹੁੰਚ ਕਰਕੇ ਤੇ ਇਹਨਾਂ ਦਾ ਜਲੂਸ ਕੱਢ ਸਕੀਏ ਤਾਂ ਕਿ ਇਹਨਾਂ ਤੇ ਜੋ ਬਣਨ ਦੀ ਕਾਰਵਾਈ ਨਿਕਲ ਹੋ ਸਕੇ।
ਅੱਛਾ, ਮੇਰਾ ਆਖਰੀ ਸਵਾਲ ਹੈ, ਮੈਂ ਜ਼ਿਆਦਾ ਲੰਬਾ ਨਹੀਂ ਬਹਿਸ ਕਰੀ ਜਾਵਾਂਗੇ, ਤੁਸੀਂ ਵੀ ਜਵਾਬ ਦੇਈ ਜਾਓਗੇ, ਉਹਨਾਂ ਦੀ ਗੱਲ ਮੰਨੀ, ਪਰ ਇਹਨੂੰ ਤੁਹਾਨੂੰ ਨਹੀਂ ਲੱਗਦਾ ਕਿ ਹਿੰਦੂ ਸੰਗਠਨਾਂ ਨੂੰ ਇਸ ਮਾਮਲੇ ਦੇ ਉੱਤੇ ਇਕੱਠੇ ਹੋ ਕੇ ਗੱਲ ਕਰਨੀ ਚਾਹੀਦੀ ਸੀਗੀ, ਉਸ ਤੋਂ ਬਾਅਦ ਮਾਫੀ ਦੇਣੀ ਚਾਹੀਦੀ?
ਬਿਲਕੁਲ
ਇਹਦੇ ਲਈ ਕੀ ਕਰਨਾ ਚਾਹੀਦਾ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਹਿੰਦੂ ਸੰਗਠਨਾਂ ਨੂੰ ਕੋਈ ਵੀ ਹੋਵੇ, ਇਕੱਲਾ ਮੈਂ ਇਹਦੀ ਗੱਲ ਨਹੀਂ ਕਰੂੰਗਾ, Punjab 'ਚ ਜੇ ਕਿਤੇ ਵੀ ਬੇਅਦਬੀ ਹੁੰਦੀ ਜਾਂ ਕੁਛ ਹੈ, ਜੇ ਤੁਸੀਂ ਕਿਸੇ ਨੂੰ ਮਾਫੀ ਦੇਣੀ ਹੈ, ਇੱਕ ਮਤ ਹੋ ਕੇ ਮਾਫੀ ਦੇਵੋ, ਤਾਂ ਕਿ ਇੱਕ ਬੰਦਾ ਮਾਫੀ ਦਿੰਦਾ, ਦੂਸਰਾ ਬੰਦਾ ਵਿਰੋਧ ਕਰਦਾ।
ਉਹ ਕਿਹੜੀ ਜਗ੍ਹਾ ਬਣੇਗਾ? ਉਹ ਇੱਕ ਮਤ ਕੀ ਹੋਏਗਾ, ਦੱਸੋ ਨਾ।
ਇੱਕ ਮਤ ਕੋ ਦੇਖੋ, Punjab ਦੇ ਇੰਨੇ ਸੰਗਠਨ, ਸਾਰਿਆਂ ਦਾ ਆਪਸ ਚ ਲਿੰਕ ਹੈ। ਕੋਈ ਇਹ ਤਾਂ ਹੈ ਨਹੀਂ ਕਿ ਕੋਈ ਇੱਕ ਦੂਜੇ ਨੂੰ ਜਾਣਦਾ ਨਹੀਂ। ਸਾਰੇ ਇੱਕ ਦੂਜੇ ਨਾਲ ਤਾਲਮੇਲ ਹੈਗੇ। ਤਾਲਮੇਲ ਫੋਨਾਂ ਰਾਹੀਂ ਇੱਕ ਦੂਜੇ ਨੂੰ ਕਰਕੇ, ਕੰਟੈਕਟ ਕਰਕੇ ਇਕੱਠੇ ਹੋ ਸਕਦੇ। ਜਿੰਨੇ ਆਪਣੇ Punjab 'ਚ ਸੰਗਠਨ ਬਣੇ ਪਏ ਆ, ਜਿੰਨੇ ਵੀ ਲਾ ਲਓ 20 25 ਬਣੇ ਪਏ ਆ, ਸਾਰੇ ਇੱਕ ਮਤ ਇਕੱਠੇ ਹੋ ਕੇ ਉਸ ਚੀਜ਼ ਨੂੰ ਰਿਅਲਾਈਜ਼ ਕਰ ਸਕਦੇ, ਉਹਨੂੰ ਮਾਫੀ ਦੇ ਸਕਦੇ। ਲੇਕਿਨ ਇੱਕ ਇਕੱਲਾ ਸੰਗਠਨ ਉਹਨੂੰ ਮਾਫੀ ਦੇ ਦਿੰਦਾ, ਦੂਜਾ ਵਿਰੋਧ ਕਰ ਰਿਹਾ। ਗੱਲ ਤੇ ਇੱਥੇ ਫਸਦੀ ਪਈ ਹੈ ਨਾ। ਉਹ ਕਹਿੰਦਾ ਮੇਰੀ ਆਸਥਾ ਹੈ, ਮੈਂ ਇੱਥੇ ਪਰਚਾ ਕਰਾਉਂਗਾ।
ਬਿਲਕੁਲ।
ਦੂਜਾ ਕਹਿੰਦਾ, ਦੂਜੇ ਨੂੰ ਸਿਫਾਰਿਸ਼ ਆਂਦੀ, ਨਹੀਂ ਜੀ ਇਹਨੂੰ ਮਾਫ ਕਰ ਦਿਓ, ਇਹਨੂੰ ਛੱਡ ਦਿਓ, ਕੋਈ ਗੱਲ ਨਹੀਂ। ਇਹ ਚੀਜ਼ਾਂ ਹੋ ਰਹੀਆਂ ਸੀ। ਇਹ ਚੀਜ਼ ਨਹੀਂ ਚਾਹੁੰਦੇ ਅਸੀਂ। ਚਾਹੁੰਦੇ ਜਿਹਨੇ ਗਲਤੀ ਕੀਤੀ ਉੱਤੇ ਪਰਚਾ ਦਰਜ ਹੋਵੇ ਤਾਂ ਉਹਦੇ ਤੇ ਕਾਰਵਾਈ ਹੋਵੇ।
ਅੱਛਾ, ਹੁਣ ਪਾਇਲ ਮਲਿਕ ਦੇ ਮਾਮਲੇ 'ਚ ਤੁਸੀਂ ਕੀ ਚਾਹੁੰਦੇ ਹੋ? FIR ਚਾਹੁੰਦੇ ਹੋ ਕਿ ਉਹਨੂੰ ਮਾਫੀ ਚਾਹੁੰਦੇ ਹੋ?
ਬਿਲਕੁਲ ਅਸੀਂ ਬਿਲਕੁਲ ਅਸੀਂ FIR ਦਰਜ ਕਰਾਵਾਂਗੇ। ਸਾਡੇ ਰਾਸ਼ਟਰੀ ਪ੍ਰਧਾਨ ਅਮਿਤ ਅਰੋੜਾ ਜੀ ਵੀ ਇਸੇ ਮਾਮਲੇ ਨੂੰ ਲੈ ਕੇ ਸ਼ਿਕਾਇਤ ਦੇ ਰਹੇ, ਤਾਂ 24 ਘੰਟੇ ਦਾ ਉਹਨਾਂ ਨੇ ਵੀਡੀਓ ਰਾਹੀਂ ਅਲਟੀਮੇਟ ਪ੍ਰਸ਼ਾਸਨ ਨੂੰ ਦਿੱਤਾ ਕਿ ਲੁਧਿਆਣੇ ਦੇ ਵਿੱਚ ਧਰਨੇ ਤੇ ਬੈਠਣਗੇ।
ਅੱਛਾ, ਇਸ ਤੋਂ ਬਾਅਦ ਮਾਫੀ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਏਗੀ?
ਬਿਲਕੁਲ ਜੀ, ਬਿਲਕੁਲ, ਕੋਈ ਗੁੰਜਾਇਸ਼ ਨਹੀਂ।
ਹਾਂਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਸ਼ਿਵ ਸੈਨਾ ਲਾਇਨ ਦੇ ਬੰਟੀ ਥਾਪਰ ਜੀ ਮੇਰੇ ਨਾਲ ਮੌਜੂਦ ਸੀ ਤੇ ਇਹਨਾਂ ਦਾ ਕੀ ਕਹਿਣਾ ਹੈ ਤੁਸੀਂ ਸਾਰਾ ਕੁਝ ਸੁਣ ਲਿਆ, ਪਰ ਇਸ ਤੇ ਤੁਹਾਡੀ ਕੀ ਰਾਏ ਹੈ ਕਿ ਜੋ ਗੱਲਾਂ ਇਹਨਾਂ ਨੇ ਕਿਹਾ, ਮਾਫੀ, FIR, ਜਾਂ ਇਹ ਆਪਣੇ ਲਈ ਕਹਿ ਰਹੇ ਨੇ ਜਾਂ ਅਲੱਗ-ਅਲੱਗ ਸੰਗਠਨਾਂ ਕੋਲ ਜਾ ਕੇ ਮਾਫੀ ਮੰਗਣੀ ਚਾਹੀਦੀ, ਇਸ ਤੇ ਆਪਣੀ ਰਾਏ ਜ਼ਰੂਰ ਦਈਓ। ਜੁੜੇ ਰਹੋ ਵਾਇਸ ਆਫ Punjab ਨਾਲ। ਬਹੁਤ ਬਹੁਤ ਧੰਨਵਾਦ।